ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਣੂਕੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਚਾਰ ਜਾਨਵਰ, ਪੰਜ ਜਾਨਵਰ ਤੁਹਾਨੂੰ ਦਿਖਾਵਾਂਗੇ। ਇੱਕ ਤੋਕੜ ਗੱਭਣ ਦਿਖਾਵਾਂਗੇ, 15 ਕਿਲੋ ਦੁੱਧ ਤੇ ਚੱਲਦੀ ਹੈ, ਨਾਲ ਤੋਕੜ ਗੱਭਣ ਉਹ ਤੁਹਾਨੂੰ ਉਹ ਵੀ ਦਿਖਾਵਾਂਗੇ। ਆਹ ਖੜੀ ਹੈ ਜੀ ਝੋਟੀ ਉਹ, ਠੀਕ ਆ, ਬਾਅਦ ਚ ਗੱਲਬਾਤ ਕਰਾ ਦਿਆਂਗੇ ਤੇ ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ। ਦੋ ਤੁਹਾਨੂੰ ਬੈੜਾਂ ਦਿਖਾਵਾਂਗੇ, ਇੱਕ ਜਰਸੀ ਗੱਭਣ ਦਿਖਾਵਾਂਗੇ, ਇੱਕ HF ਸੂਈ ਸਵਾਈ ਦਿਖਾਵਾਂਗੇ, ਇੱਕ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਜਮਾ ਪਲੂਣ ਝੋਟੀ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਝੋਟੀ ਦਿਖਾਵਾਂਗੇ। ਹੁਣੇ ਸੂਈ ਆ ਜਾਂ ਕਦੋਂ ਕੁ ਸੂਈ ਆ, ਸਾਰੀ ਗੱਲ ਬਾਈ ਜੀ ਤੋਂ ਪੁੱਛਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9471500501, ਇੱਕ ਨੰਬਰ ਹੋਰ 79736 71978।
ਇਹ ਦੋਨੇ ਬਾਈ ਦੇ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਵੀਰੇ ਇੱਕ ਆਪਾਂ ਵੀਡੀਓ ਪਾਈ ਸੀਗੀ ਤੁਹਾਡੀ ਪਹਿਲਾਂ, ਹੋ ਗਏ 15-20 ਦਿਨ, ਵਧੀਆ ਰਿਸਪੌਂਸ ਰਿਹਾ ਸੀ?
ਹਾਂਜੀ, ਫੁੱਲ ਵਧੀਆ ਰਿਸਪੌਂਸ ਰਿਹਾ ਵੀਰੇ।
ਓਕੇ, ਤੇ ਅੱਜ ਫਿਰ ਕਿੰਨੇ ਜਾਨਵਰ ਦਿਖਾ ਰਹੇ?
ਅੱਜ ਪੰਜ ਜਾਨਵਰ ਆਈ, ਇੱਕ ਤੋਕੜ ਗੱਭਣ, ਇੱਕ ਜਰਸੀ ਦੋ ਦੰਦ ਬੱਚਾ ਫਾਰਮ ਵਾਲੀ, ਇੱਕ ਪਲੂਣ ਤੇ ਇੱਕ ਝੋਟੀ ਆ ਦੂਜੇ ਸੂਏ ਜੀ, ਇੱਕ ਗਾਂ।
ਤੇ ਜਿਹੜੀ ਤੋਕੜ ਗੱਭਣ 15 ਕਿਲੋ ਚੱਲਦੀ, ਉਹ ਆਪਣੀ ਘਰ ਦੀ ਆ ਹਨਾ?
ਉਹ ਘਰ ਦੀ ਹੈ ਜੀ।
ਓਕੇ, ਤੇ ਜਿਹੜੀ ਬਾਈ ਆਪਾਂ ਆਹ ਝੋਟੀ ਦੇਖੀ ਜਾਂਦੇ ਸੂਈ ਸਵਾਈ, ਕਦੋਂ ਸੂਈ ਆ ਵੀਰੇ?
ਇਹ ਵੀਰੇ 7 ਵਜੇ ਦੀ ਸੂਈ ਹੈ ਸਵੇਰ।
7 ਵਜੇ ਸਵੇਰੇ ਸੂਪੀ ਤੇ ਕੱਦ ਕਾਠ ਫੁੱਲ ਆ ਗਿਆ ਜੀ, ਤੇ ਜੇਰ ਪੈਣੀ ਹਜੇ ਬਾਕੀ ਆ।
ਹਾਂਜੀ। ਬਸ ਜੇ ਤਾਂ ਬੈਠਣ ਸਾਰ ਪੈ ਜਾਣੀ ਆ ਪਰ ਮਗਰ ਕੱਟੀ ਆ ਗਈ ਜੀ।
ਮਗਰ ਕੱਟੀ ਆ ਗਈ ਬਾਈ ਇਹਦੇ? ਮਗਰ ਕੱਟੀ ਆ ਗਈ। ਤੇ ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਬਾਈ ਆਪਾਂ ਇਹ ਤੋਂ?
ਵੀਰੇ ਉਹਨਾਂ ਨੇ ਕਿਹਾ ਪਲੂਣ ਦਾ 13 ਕਿਲੋ ਦੁੱਧ ਚੋਇਆ ਆਪਾਂ, ਐਤਕੀ 15 ਪਲੱਸ ਚੱਲੂ ਜਾਣੀ।
ਤੇ ਛੋਟੀ ਮੰਨ ਕੇ ਕੋਈ ਆਵੇ ਨਾ ਹਨਾ, ਫੁੱਲ ਸਾਈਜ਼ ਦੀ।
ਆਵੇ ਨਾ ਵੀਰੇ।
ਸੂਆ ਕਿਹੜਾ ਬਾਈ?
ਸੂਆ ਦੂਜਾ ਰਹੀ ਨਾਲ ਵੀਰੇ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਮਗਰ ਕੱਟੀ, ਹਜੇ ਬੱਚਾ ਵੀ ਉੱਠਣ ਨਹੀਂ ਲੱਗਿਆ, ਇੱਥੋਂ ਤੁਸੀਂ ਹਿਸਾਬ ਕਿਤਾਬ ਲਾ ਲੈਣਾ ਜੀ। ਬਾਕੀ ਦਾ ਦੁੱਧ ਚੰਗਾ ਕੱਢ ਦੂ। ਐਤਕੀ ਬਾਈ ਕਿੰਨਾ ਕਹਿ ਕੇ ਦੇ ਦਿਆਂਗੇ?
15 ਕਿਲੋ ਦੇ ਦਊ ਵੀਰੇ, ਖੁੱਲਾ ਡੁੱਲਾ, ਚੰਗੀ ਸੇਵਾ ਵਾਲਾ ਹੋਵੇ ਵੱਧ ਵੀ ਚੋ ਸਕਦਾ।
ਵਾਕਈ ਦੇ ਦੇਣਾ ਯਾਰ। ਥਣ ਭਾਂਡੇ ਦੀ ਪੂਰੀ ਸਾਫ, ਚੰਗੇ ਕੱਦ ਕਾਠ ਦੇ ਵਿੱਚ ਝੋਟੀ ਆਪਾਂ ਇਹਨੂੰ ਕਹਿ ਸਕਦੇ ਆਂਗੇ। ਨਾ
ਸਵੇਰੇ ਵੀਰੇ ਦਾ 1.5 ਕਿਲੋ ਬੋਲਾ ਚੋਇਆ ਆਪਾਂ।
ਚੋਇਆ, ਓਕੇ, ਜਿੰਨਾ ਕੁ ਚੋਇਆ ਓਨਾ ਕੁ ਦੱਸਤਾ, ਜਾਇਜ਼ ਗੱਲਾਂ ਜਮਾ।
ਹਾਂਜੀ, ਉਹਨਾਂ ਹੀ ਦੱਸਿਆ।
ਆ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ। ਬਾਕੀ ਦੀ ਗੱਲ ਥੱਲੇ HF ਬੈੜਾਂ ਵਾਂਗੂ ਤਿਆਰ ਹੋਈ ਆ, 1.5 ਕਿਲੋ ਬਾਈਆਂ ਨੇ ਜਿੰਨਾ ਕੱਢਿਆ ਓਨਾ ਵੀ ਦੱਸਤਾ। ਤੇ ਜੇਰ ਪੈਣੀ ਬਾਕੀ ਹੈ, ਜੇਰ ਦੀ ਵੀਡੀਓ ਬਣ ਜਾਣੀ ਹੈ ਜੀ। ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਧਾਰਾਂ ਧੂਰਾਂ ਦੀ ਬਾਈ ਓਕੇ ਆ ਥੱਲੇ?
ਫੁੱਲ ਗਾਰੰਟੀ ਹੋਊ ਵੀਰੇ।
ਲੇਵਾ ਇੱਕ ਵਾਰ ਫੇਰ ਦਿਖਾ ਦਈਏ ਨੇੜ ਤੋਂ।
ਫੇਰ ਦਿਖਾ ਦੇ।
ਥਣ ਮੂਹਰਲੀ ਸਾਈਡ ਦੇ ਦੇਖ ਲਓ ਜੀ, ਤੇ ਮਗਰਲੀ ਸਾਈਡ ਤੋਂ ਹਵਾਨਾ ਕਰੋ ਚੈੱਕ। ਆਹ ਦੇਖੋ ਜੀ, ਇੱਕ ਨੰਬਰ ਹਵਾਨਾ। ਤੇ ਜੇ ਆਪਾਂ ਗੱਲ ਕਰ ਲਈਏ, ਚੰਗੀ ਸਾਫ ਸੁਥਰੀ ਆ ਗਈ। ਤੇ ਰੇਟ ਫਿਰ ਬਾਈ ਇਹਦਾ
ਇਹਦਾ ਰੇਟ ਫੋਨ ਤੇ ਹੀ ਕਰਾਂਗੇ, ਹੋਊ ਜਾਇਜ਼ ਵੀਰੇ, ਜਮਾ ਜਾਇਜ਼।
ਜਾਇਜ਼ ਹੋਊਗਾ ਜਮਾ? ਓਕੇ, ਤੇ ਹੁਣ ਬਾਈ 2 ਨੰਬਰ
2 ਨੰਬਰ ਵੀਰੇ, ਦੋ ਦੰਦ ਕੱਟੀ ਆ, ਦੋ ਦੰਦ ਪਲੂਣ ਕੱਟੀ ਆ, ਮਗਰ ਕੱਟਾ ਵੀਰੇ।
ਪਲੂਣ ਕੱਟੀ, ਤੇ ਮਗਰ ਕੀ ਆ ਗਿਆ ਬਾਈ ਇਹਦੇ? ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਸਿੰਗ ਥੱਲੇ ਦੀ ਇੱਕ ਨੰਬਰ ਜੀ, ਪਿਓਰ ਸਿੰਗ ਚੰਗਾ।
ਤੇ ਬਾਕੀ ਦੀ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਵੀਰੇ 3-4 ਦਿਨ ਦੀ ਸੂਈ।
3-4 ਦਿਨ ਦੀ ਸੂਈ ਹੋਈ ਆ।
ਹਾਂਜੀ।
ਤੇ ਮਗਰ ਕੱਟਾ ਤੇ ਜੇਰ ਜੱਪਾ ਸਭ ਕੰਪਲੀਟ ਆ ਵੀਰੇ?
ਹਾਂਜੀ, ਉਹਦੀ ਗਾਰੰਟੀ ਹੋਈ।
ਉਹਦੀ ਗਾਰੰਟੀ ਹੈ ਜੀ। ਤੇ ਥਣ ਭਾਂਡੇ ਸਾਫ ਆ। ਕਿੰਨਾ ਬੌਲਾ ਵੀਰੇ ਫਿਰ ਹਾਜ਼ਰ?
6-7 ਕਿਲੋ ਹੋਊ ਵੀਰੇ ਇਸ ਟਾਈਮ।
6 ਤੋਂ 7 ਕਿਲੋ। ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਵੀਰੇ ਦਾ ਬਿਲਕੁਲ ਜਾਇਜ਼ 77,000 ਰੁਪਿਆ।
3 ਘੱਟ 80, ਜਮਾ ਜਾਇਜ਼ ਰੇਟ।
80 ਜਮਾ ਜਾਇਜ਼ ਰੇਟ,
ਤੇ ਬਾਈ ਬੱਚੇ ਬੁੱਚੇ ਤੇ ਜਮਾ ਓਕੇ ਆ?
ਜਮਾ ਓਕੇ ਆ ਜੀ।
ਥਣ ਭਾਂਡੇ ਦੀ ਬੜੀ ਸਾਫ, ਬੜਾ ਹੀ ਜਾਇਜ਼ ਰੇਟ ਹੈਗਾ ਹੈ। ਐ ਨਹੀਂ ਗੱਲ ਹੈਗੀ ਵੀ ਆਹ ਰੇਟ ਦੇ ਵਿੱਚ ਵੀਰੇ ਮਿਲਦੀ ਨਹੀਂ ਹਨਾ।
ਹਾਂਜੀ ਵੀਰੇ, ਹੁਣ 50-50 ਹਜ਼ਾਰ ਦੀਆਂ ਕੱਟੀਆਂ ਵਿਕੀ ਜਾਂਦੀਆਂ ਅੱਜ ਕੱਲ।
77,000 ਦੇ ਵਿੱਚੋਂ ਵੀ ਤੁਹਾਡਾ ਮਾਨਤਾਨ, 10 ਕਿਲੋ ਦੁੱਧ ਤੁਹਾਨੂੰ ਖੁੱਲਾ ਪੈ ਜਾਣਾ ਨੇ ਹਨਾ, ਪਲੱਸ ਹੀ ਦੇਣਾ 10 ਤੋਂ ਐ।
ਹਾਂਜੀ ਵੀਰੇ, ਪਲੱਸ ਹੀ ਦਊਗੀ ਵੀਰੇ, ਚੰਗੀ ਸੇਵਾ ਵਾਲਾ ਹੋਵੇ ਜਮਾ ਓਕੇ ਵੀਰੇ।
ਓਕੇ, ਚੰਗੀ ਸੇਵਾ। ਤੇ ਧਾਰਾਂ ਧੁਰਾਂ ਦੇ ਓਕੇ ਬਾਈ ਇਹ ਵੀ। ਤੇ ਹੁਣ ਵੀਰੇ ਆਪਾਂ ਗੱਲ ਕਰ ਲਈਏ ਜਰਸੀ ਦੀ।
ਇਹ ਵੀਰੇ ਦੋ ਦੰਦ ਬੱਚੀ ਆ, ਫਾਰਮ ਚੋਂ ਲਈ ਆ ਕੱਲ।
ਇੱਕ ਮਿੰਟ, ਆਹ ਦੇਖੋ ਜੀ। ਬੜੀ ਪਿਆਰੀ ਲਲਾਰੀ ਆ ਹਨਾ ਥੱਲਿਓ, ਦੋ ਦੰਦ ਆ ਗਈ।
ਹਾਂਜੀ, ਠੰਡੀ ਮਿੱਠੀ ਐਨ ਪੂਰੀ। ਤੇ ਦੇਣੇ ਨੇ 21 ਤਰੀਕ ਨੂੰ ਪੂਰੇ ਆ ਵੀਰੇ।
ਦਿਨ ਕਿੰਨੇ ਆ ਬਾਈ? 21 ਤਰੀਕ ਨੂੰ, ਅੱਜ ਹੋ ਗਈ 10 ਤਰੀਕ ਹਨਾ। ਦੰਦ ਦਿਖਾਈਏ ਫਿਰ?
ਹਾਂਜੀ ਦਿਖਾਓ ਜੀ।
ਓਰੀਜਨਲ ਦੋ ਦੰਦ ਆ, ਕਹਿਣ ਦੀ ਗੱਲ ਨਹੀਂ ਹਨਾ, ਪੱਟ ਕੇ ਦਿਖਾਤੇ ਆ।
ਹਾਂਜੀ,
ਲੈ ਚੱਲੋ ਜੀ, ਚੰਗੀ ਪੰਜਾਬ ਵਾਲੀ ਜਰਸੀ ਹੈਗੀ ਜੀ ਤੇ ਫੇਸ ਦੀ ਕੁਆਲਿਟੀ ਚੰਗੀ ਜੀ, ਕੱਦ ਕਾਠ ਵਧੀਆ, ਦੋ ਦੰਦ ਦੇ ਹਿਸਾਬ ਨਾਲ ਫੁੱਲ ਸਾਈਜ਼ ਆ ਇਹਦਾ। ਆਹ ਦੇਖੋ ਜੀ।
ਪੂਰਾ ਟੌਪ ਦਾ ਜਰਸੀ ਸੀਮਨ ਲੱਗਿਆ ਇਹਦੇ ਕਿਤੇ।
ਆਹ ਦੇਖੋ ਜੀ, ਟੌਪ ਦੀ ਪੂਰੀ। ਤੇ ਅੱਗੇ ਜਰਸੀ ਦਾ ਸੀਮਨ ਲੱਗਿਆ। ਤੇ ਬੈੜਾਂ ਇਹੋ ਜਿਹੀਆਂ ਬਹੁਤ ਘੱਟ ਤੇ ਚੰਗੇ ਸਰੀਰ ਪੱਖੋਂ ਨਾ ਘੱਟ ਮਿਲਦੀਆਂ ਉਹੀ।
ਹਾਂਜੀ, ਕੋਈ ਛੋਟੀ ਸਮਝ ਕੇ ਨਾ, ਫੁੱਲ ਹਾਈਟ ਦੀ ਜਰਸੀ ਆ।
ਬਾਕੀ ਦੀ ਗੱਲ ਜਿੱਦਾਂ ਇਹਨਾਂ ਨੇ 6 ਦੰਦ ਹੋਣਾ ਬੱਚੀ ਨੇ, ਦੇਖ ਲਓ ਕਿੱਥੇ ਜਾ ਕੇ ਬਣਨਾ ਹਨਾ, ਵੱਡੀ ਬਣਨਾ ਜੀ।
ਹਾਂਜੀ,
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਬਸ ਬਿਲਕੁਲ ਜਾਇਜ਼, ਦੇਣ ਲੈਣ ਲੋਕਾਂ ਵਾਂਗੂ ਲੱਖ ਨਹੀਂ, ਬਸ 72,000 ਦੀ ਦੇਣੀ ਆ, ਦੇਣੀ ਦੇਣੀ ਆ।
72 ਦੀ। ਆ ਚੱਕੋ ਜੀ, ਜਮਾ ਜੈ ਰੇਟ ਦੇ ਵਿੱਚ ਆ। ਤੇ ਹੁਣ ਬਾਈ ਆਪਾਂ ਦਿਖਾ ਦਈਏ HF ਬੈੜ।
21 ਤਰੀਕ ਨੂੰ ਦਿਨ ਪੂਰੇ ਦੇ ਵੀਰੇ।
ਤੇ ਸੀਲ ਸੂਲ ਪੂਰੀ ਆ ਹਨਾ,
ਲੈ ਦੇਖੋ ਜੀ।
ਤੰਬੂ ਲਾ ਦੇਣੇ ਉਹਦੇ ਤਾਂ ਹਨਾ,
ਹਾਂਜੀ ਹਾਂਜੀ, ਦੇਖੋ ਮੂੰਹ ਤੋਂ ਦੇਖ ਲਓ ਕਿੱਥੋਂ ਲੇਵਾ ਸ਼ੁਰੂ ਹੁੰਦਾ ਜੀ, ਨਾਲੇ ਪੁੱਛੇ ਐਨ ਪੂਰਾ ਧੁਰ ਹੋਊ ਲੇਵਾ।
ਗਿੱਠ ਪੈਂਦੀ ਆ। ਤੇ ਬਾਕੀ ਦੀ ਗੱਲ ਖਿੱਚੀ ਮੜਾ ਲੇਵਾ ਕਰੂਗਾ ਹਨਾ।
ਹਾਂਜੀ ਲਾ
ਆਹ ਦੇਖੋ ਜੀ। ਆਹ ਪੋਲਾਂ ਪਾਲਾਂ ਸਾਰੀਆਂ ਕੱਢ ਕੇ ਨੇ ਫਿਰ ਸੋਣਾ।
21 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
72,000 ਦੇ ਵਿੱਚ ਮਿਲ ਜਾਣੀ, ਦੋ ਦੰਦ ਕਨਫਰਮ ਆ, ਪਾਉਂਦੀ ਜਮਾ ਨਾ ਪੱਟ ਕੇ ਦੇਖਿਓ ਜੀ। ਤੇ ਹੁਣ ਬਾਈ ਜਿਹੜੀ HF ਬੈਡ ਦੇਖੀ ਨੇ, ਕਦੋਂ ਸੂਈ ਆ ਇਹ?
ਇਹਨੂੰ ਸੂਈ ਨੂੰ ਹੀ 4 ਦਿਨ ਹੋ ਗਏ, ਬੱਛੀ ਮਗਰ ਆਈ, ਡੈਨਮਾਰਕ ਸੀਮਨ ਦੀ ਆ।
ਬੱਚੀ ਬਹੁਤ ਚੰਗੀ ਬੱਚੀ ਹੈ ਨਾ, ਪਿਆਰੀ ਬੱਚੀ ਹੈ ਹਨਾ।
ਉਹ ਪੁੱਛ ਕੇ ਦੱਸ ਦਾਂਗੇ ਆਪਾਂ ਜਦੋਂ ਬੰਦਾ ਕੋਈ ਆਪਣੇ ਕੋਲੇ ਆਊ। ਹਾਂ, ਸੌਦਾ ਹੋ ਗਿਆ।
ਸੌਦਾ ਕਰੋ ਜਦੋਂ ਖੋਲੋ ਜਿਹਨੂੰ ਵੀ ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ, ਵੱਡਾ ਕੱਦ ਕਾਠ ਆ ਗਿਆ। ਕਿੰਨਾ ਕੁ ਦੁੱਧ ਕਹਿ ਕੇ ਦੇ ਦੇਂਗੇ ਬਾਈ?
ਦੁੱਧ ਦੇ ਦੂ 15 ਕਿਲੋ, ਇਸ ਟਾਈਮ 10 ਕਿਲੋ ਬੋਲਾ ਹੋਊ ਵੀਰੇ।
ਤੇ ਸੂਆ ਕਿਹੜਾ?
ਸੂਆ ਤੀਜਾ ਵੀਰੇ,
ਸੂਆ ਤੀਜਾ ਰਹੀ ਨਾਲ ਮੋੜ ਲਿਓ ਇੱਧਰ ਦੀ।
ਐਵੇਂ ਦੂਜੇ ਕਹਿਣ ਦਾ ਨਹੀਂ ਫਾਇਦਾ।
ਤੀਜਾ ਸੂਆ, ਤੀਜੇ ਚ ਕਿਹੜਾ ਬੁੜੀ ਹੋ ਜਾਂਦੀ ਆ।
ਹਾਂਜੀ,
ਜਾਇਜ਼ ਗੱਲਾਂ ਜਮਾ ਬਾਈ ਦੀਆਂ। ਦੁੱਧ ਬੌਲਾ ਲਾ ਲਓ, ਦੁੱਧ ਲਾ ਲਓ, 10 ਕਿਲੋ ਰੈਡੀ ਆ, 15-16 ਕਿਲੋ ਬਾਈ ਕਹਿੰਦੇ ਦੁੱਧ ਦੇਊ। ਤੇ ਰੇਟ ਬਾਈ ਇਹਦਾ ਕੀ ਆ ਗਿਆ?
ਰੇਟ ਬਿਲਕੁਲ ਜਾਇਜ਼, ਦੇਣ ਲੈਣਾ 70 ਨਹੀਂ, ਕੋਈ 65 ਨਹੀਂ, ਬਸ 58,000 ਦੀ ਦੇਣੀ ਦੇਣੀ।
2 ਘੱਟ 60,000 ਦੇ।
ਹਾਂਜੀ
ਥੋੜਾ ਬਹੁਤਾ ਮਾਨਤਾਨ ਜਿੰਨੀਆਂ ਵੀ ਗੱਲਾਂ ਕਰੀਆਂ ਉਹਦੇ ਵਿੱਚੋਂ ਜ਼ਰੂਰ ਹੋਣਾਗਾ।
ਓਕੇ, ਜਿਹੜੀ ਬਾਈ ਲਾਸਟ ਤੇ ਆਪਣੇ ਘਰ ਦੀਆਂ ਮੱਝਾਂ ਦੇ ਵਿੱਚੋਂ ਝੋਟੀ ਹੈ, ਪਲੂਣ ਸੂਈ ਵੀ ਆ?
ਇਹ ਪਲੂਣ ਸੂਈ ਹੈ, ਮੂੰਹੋਂ ਚਾਰ ਦੰਦ ਆ ਜੀ। 2 ਮਹੀਨਿਆਂ ਦੀ ਗੱਭਣ, ਰੀਜਨਲ ਚੈੱਕ ਕਰ ਸਕਦਾ ਕੋਈ ਆ ਕੇ।
ਰੀਜਨਲ ਓਕੇ।
15 ਕਿਲੋ ਕੰਡੇ ਲਾਵਾਂ ਦੁੱਧ ਆ ਇਸ ਟਾਈਮ, ਕੋਈ ਝੱਗ ਵਾਲਾ ਨਹੀਂ, ਝੱਗ ਵਾਲਾ 17 ਕਿਲੋ ਆ।
ਤੇ ਤਾਜੀ ਨੇ ਕਿੰਨਾ ਕੁ ਦਿੱਤਾ ਬਾਈ?
ਤਾਜੀ ਨੇ ਬਾਈ ਆਪਣੇ ਕੋਲ ਯਾਨੀ 18 ਕਿਲੋ ਦੁੱਧ ਦਿੱਤਾ, ਗਾਂ ਨੂੰ 20 ਕਿਲੋ ਪਲੱਸ ਦੂ।
ਬਾਕੀ ਜਦੋਂ ਹੁਣ ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ, ਕੁਆਲਿਟੀ ਵਾਲੀ ਝੋਟੀ ਆ ਗਈ। ਕੁਆਲਿਟੀ, ਜਿਹਨੂੰ ਕੁਆਲਿਟੀ ਦਾ ਪਤਾ ਉਹੀ ਬੰਦੇ ਨੇ ਇਹਨੂੰ ਹੱਥ ਪਾਉਣਾ ਹਨਾ। ਆਹ ਦੇਖੋ।
70 5 77 ਦੀ ਰੀਜਨਲ ਕੱਟੀ ਆਪ ਆ, ਭਾਵੇਂ ਕੋਈ ਡੀਐਨਏ ਲਵਾ ਲੇ ਬਾਈ।
ਓਕੇ ਜੀ, 77 5 77 ਦੀ ਆ।
ਚੱਲ ਆ ਜਾ।
ਤੋਰੋ ਜੀ ਇਹਨੂੰ ਮਾੜਾ ਜਿਹਾ।
ਆ ਜਾ।
ਵੱਡੇ ਕੱਦ ਕਾਠ ਦੀ ਆ ਗਈ।
ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾ ਵੜਨਾ ਨੇ ਆਪ।
ਬਸ ਬਸ ਚਲੇ ਜਾਣਾ ਬਾਈ।
ਆਹ ਦੇਖੋ ਜੀ।
ਕੋਈ ਛੋਟੀ ਨਹੀਂ ਲੈ, ਕੋਈ ਛੋਟੀ ਮੰਨ ਕੇ ਨਾ ਆਵੇ ਕੋਈ ਭਾਵੇਂ।
ਨਾ ਵੀਰੇ ਯਾਰ, ਛੋਟੀ ਇਹਨੂੰ ਕੌਣ ਕਹਿ ਸਕਦਾ, ਆ ਕੇ ਵੀ ਨਹੀਂ ਕੋਈ ਕਹਿ ਸਕਦਾ ਨੇੜੇ।
ਬਸ ਆਈਂ ਬਹਿ ਜਾਣਾ ਵੀਰੇ ਇਹਦੇ ਥੱਲੇ ਥਾਪੀ ਮਾਰ ਕੇ ਆਈਂ ਚੋਲੋ ਲੈ।
ਕਹਿੰਦੀ ਕੁਛ ਨੀ।
ਆਈਂ ਬਸ ਇਹਨੇ 2 ਮਿੰਟਾਂ ਚ ਪਾਸ ਮਿਲਾਉਣਾ ਵੀਰੇ, ਕੋਈ ਬਾਹਲਾ ਟਾਈਮ ਨਹੀਂ ਲਾਉਣਾ ਲੈ ਕੋਈ।
ਹੁਣ ਵੀ ਲਾ ਲਓ ਯਾਰ। ਓਕੇ ਜੀ, ਬਸ ਲੈ ਚੱਲੋ ਫਿਰ, ਬਸ ਠੀਕ। ਤੇ ਰੇਟ ਬਾਈ ਇਹਦਾ ਫਿਰ
ਰੇਟ ਇਹਦਾ ਫੋਨ ਤੇ ਜਮਾ ਜਾਇਜ਼ ਹੋਊਗਾ, ਝੋਟੀ ਦੇ ਹਿਸਾਬ ਨਾਲ ਹੋਊਗਾ ਵੀਰੇ।
ਜਾਇਜ਼ ਹੀ ਹੋਊਗਾ ਹੁਣ ਰੇਟ। ਇਹ ਇੱਕ ਮੈਂ ਹੋਰ ਦੱਸਦਾ ਦੇਖਣ ਵਾਲੇ ਭੈਣ ਭਰਾਵਾਂ ਨੂੰ, ਬਾਹਲਾ ਰੇਟ ਨਹੀਂ ਇਹਦਾ ਜਾਇਜ਼ ਹੋਣਾ, ਪੈਸੇ ਲਾ ਕੇ ਮਿਲਣੀ ਆ ਇਹ ਅਣਮੁੱਲੀ ਚੀਜ਼ ਆ।
ਹਾਂਜੀ, ਫਿਰ ਅਣਮੁੱਲੀ ਚੀਜ਼ ਤਾਂ ਪੈਸੇ 'ਚ ਹੀ ਮਿਲਦੇ।
ਤੇ ਬੱਚਾ ਇਹਦਾ ਹੈ ਨਹੀਂਗਾ ਜੀ, ਤੇ ਬੱਚਾ ਹੀ ਚੋ ਤੁਸੀਂ 2 ਮਹੀਨੇ ਹੀ ਚੈੱਕ ਕਰਾ ਕੇ ਲਿਜਾ ਸਕਦੇ ਹੋ।
ਬੱਚਾ ਹੈ ਨਹੀਂ ਵੀਰੇ
ਮੁੱਲ ਇਹਦਾ ਫੋਨ।
ਆਪਣੇ ਕੋਲ ਰਿਪੋਰਟ ਆ ਵੀਰੇ, ਸੈਂਪਲ ਟੈਸਟ ਕਰਵਾਇਆ ਆਪਾਂ, ਰਿਪੋਰਟ ਕੋਛੜ ਡਾਕਟਰ ਤੋਂ ਟੈਸਟ ਕਰਵਾਈ, ਕਨਫਰਮ ਆਪਣੇ ਕੋਲ ਰਿਪੋਰਟ ਹੈ ਬਾਈ, ਰਿਪੋਰਟ ਦਿਖਾ ਸਕਦੇ ਆਪਾਂ।
ਅੱਛਾ ਅੱਛਾ, ਓਕੇ, ਕਨਫਰਮ ਆ। ਚਾਰੇ ਥਾਣ ਠੀਕ ਆ ਜੀ। ਆ ਛੋਟੀ ਜਿਹੜੀ ਬਚੀ ਜੀ, ਇਹ ਤਾਂ ਨੀ ਚੱਲਦੀ?
ਇਹ ਨਹੀਂ ਚੱਲਦੀ ਵੀਰੇ।
ਓਕੇ ਜੀ, ਤੇ ਚਾਰ ਜਾਨਵਰ ਤੁਹਾਨੂੰ ਇੱਧਰ ਦਿਖਾਤੇ ਤੇ ਨੰਬਰ ਬਾਈ ਇੱਥੇ ਆ ਕੇ ਫੇਰ ਬੋਲਦੇ।
9471 50501 ਤੇ ਇੱਕ ਨੰਬਰ ਹੈਗਾ 79736 71978।
ਸਾਰੇ ਤੁਹਾਡੇ ਕੰਮ ਦੇ ਸੌਦੇ, ਦੂਜਾ ਵੀ ਬੋਲ। ਓਕੇ ਜੀ, ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਪਿੰਡ ਮਾਣੂਕੇ, ਜ਼ਿਲ੍ਹਾ ਵੀਰੇ ਆਪਣਾ ਲੁਧਿਆਣਾ ਤੇ ਤਹਿਸੀਲ ਤਹਿਸੀਲ ਜਗਰਾਉਂ।
ਲੁਧਿਆਣਾ, ਤਹਿਸੀਲ ਜਗਰਾਉਂ ਵੀਰ।
ਨੇੜੇ ਤੇੜੇ ਦੇ ਪਿੰਡ ਆਪਣੇ
ਨੇੜੇ ਤੇੜੇ ਵੀਰੇ ਲੱਖਾ ਆ ਜਾਂਦਾ ਆਪਣੇ ਇੱਧਰ, ਭੰਮੀਪੁਰਾ ਤੇ ਮੱਲਾ, ਮਹਿਤੀਆਣਾ ਸਾਹਿਬ ਗੁਰਦੁਆਰੇ ਨੇੜੇ।
ਮੈਂ ਤੇ ਮੇਨ ਮਹਿਤੀਆਣਾ ਸਾਹਿਬ ਗੁਰਦੁਆਰਾ।
ਹਾਂਜੀ।
ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਧੰਨਵਾਦ।